ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਫੱਤੋਵਾਲ, ਤਹਿਸੀਲ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ। ਇਸ ਘਰ ਤੋਂ ਆਪਣੀ ਪਹਿਲੀ ਵੀਡੀਓ ਆ ਦੋਸਤੋ, ਨਾਰਮਲ ਘਰੇਲੂ ਘਰ ਦੇ ਵਿੱਚੋਂ ਆਪਾਂ ਇਹ ਕਵਰੇਜ ਕਰਦੇ ਹਾਂ। ਇੱਕ ਮੱਝ ਵਿਕਾਊ ਆ। ਮੱਝ ਦੀ ਡਿਟੇਲ ਦੋਸਤੋ ਮੈਂ ਤੁਹਾਨੂੰ ਖੁਦ ਦੇ ਦੂੰਗਾ, ਜੋ ਮਾਲਕਾਂ ਨੇ, ਜੋ ਓਨਰ ਨੇ ਆਪਾਂ ਨੂੰ ਦੱਸਿਆ, ਉਹਨਾਂ ਦੇ ਦੱਸਣ ਮੁਤਾਬਕ ਜੋ ਡਿਟੇਲ ਆ ਮੈਂ ਤੁਹਾਡੇ ਨਾਲ ਸਾਂਝੀ ਕਰ ਦਊਂਗਾ। ਅੱਗੇ ਜਿਹੜੇ ਵੀਰ ਨੂੰ ਇਹ ਮੱਝ ਪਸੰਦ ਆਊਗੀ, ਘਰ ਆਣ ਕੇ ਤੁਸੀਂ ਤਿੱਪ ਕੇ ਤਸੱਲੀ ਜ਼ਰੂਰ ਕਰ ਲਿਓ। ਮੱਝ ਦੋਸਤੋ ਤੀਜਾ ਸੂਆ ਦੱਸਣ ਮੁਤਾਬਕ ਸੂਣ ਜਾ ਰਹੀ ਆ। ਬਾਕੀ ਇੱਕ ਹੋਰ ਗੱਲ ਦੋਸਤੋ ਮੈਂ ਨੋਟ ਕਰਾ ਦਿੰਦਾ, ਸੁਲਤਾਨਪੁਰ ਲੋਧੀ ਕੋਈ ਛੇ ਸੱਤ ਸੱਤ ਕਿਲੋਮੀਟਰ ਦੀ ਦੂਰੀ ਆ ਤੇ ਸ਼੍ਰੀ ਗੋਇੰਦਵਾਲ ਸਾਹਿਬ ਤਕਰੀਬਨ ਕੋਈ ਦਸ ਬਾਰਾਂ ਕਿਲੋਮੀਟਰ ਦੀ ਦੂਰੀ ਆ ਇਸ ਪਿੰਡ ਦੀ, ਤੇ ਬਿਲਕੁਲ ਬਿਆਸ ਦਰਿਆ ਨਾਲ ਲੱਗ ਜਾਂਦਾ ਇਸ ਪਿੰਡ ਦੇ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਫੱਤੋਵਾਲ ਕਰਨੀ ਆ। ਸੋ ਦੋਸਤੋ ਤੀਜਾ ਸੂਆ ਦੱਸਣ ਮੁਤਾਬਕ ਆ, ਪਹਿਲਿਆਂ ਸੂਬਿਆਂ ਦੇ ਦੌਰਾਨ ਜਿਹੜਾ ਦੁੱਧ ਆ ਉਹ ਗਿਆਰਾਂ ਬਾਰਾਂ ਬਾਰਾਂ ਕਿਲੋ ਦੀ ਜਿਹੜੀ ਚਵਾਈ ਆ ਇਸ ਮੱਝ ਨੇ ਕਰਵਾਈ ਆ। ਇਸ ਵਾਰ ਤੁਸੀਂ ਇੱਕ ਆਈਡੀਆ ਮੰਨ ਕੇ ਸੌਦਾ ਕਰ ਸਕਦੇ ਜੇ। ਬਾਕੀ ਲਾਹੇ ਬਣਾਏ ਦੋਸਤੋ ਪੈਣੀ ਸ਼ੁਰੂ ਹੋਈ ਆ। ਹੋ ਸਕਦਾ ਵੀ ਦੋਸਤੋ ਦੱਸਣ ਮੁਤਾਬਕ ਆ ਵੀ ਦਸ ਤੋਂ ਪੰਦਰਾਂ ਦਿਨ ਹਜੇ ਸਮਾਂ ਲੈਂਦੀ ਆ, ਹੋ ਸਕਦਾ ਵੀ ਹਫਤੇ ਦੇ ਬਿਲਕੁਲ ਅੰਦਰ ਬਾਹਰ ਸੂਪੇ। ਭਲਾਂ ਭੁਲਾਂ ਦੇ ਵਿੱਚ ਥੋੜ੍ਹੀ ਜਿਹੀ ਸੋਜ ਸਵੈਲਿੰਗ ਜਿਹੜੀ ਥਣਾਂ ਦੇ ਉੱਪਰ ਨਜ਼ਰ ਆਊਗੀ, ਥੋੜ੍ਹੇ ਥਣ ਮੋਟੇ ਦਿਖਾਉਂਦੀ ਆ। ਬਾਕੀ ਤਿੱਪਣ ਇੱਕ ਨੰਬਰ ਆ, ਕੋਈ ਵੀ ਆਣ ਕੇ ਆਪਦੇ ਘਰੇ ਤਿੱਪ ਕੇ ਤਸੱਲੀ ਤੁਸੀਂ ਕਰ ਸਕਦੇ ਜੇ। ਠੀਕ ਹੈ ਜੀ। ਦੂਰ ਨੇੜੇ ਵਾਲੇ ਵੀਰ ਆ ਜਿਹੜੇ, ਉਹ ਵੀ ਤੁਸੀਂ ਪਹੁੰਚ ਕਰਕੇ ਤਸੱਲੀ ਜ਼ਰੂਰ ਕਰ ਲਿਓ। ਠੀਕ ਆ, ਤਿੱਪ ਕੇ ਤਸੱਲੀ ਕਰ ਲਿਓ, ਭਰਾ ਕੇ ਤਸੱਲੀ ਕਰ ਲਿਓ। ਤੇ ਸੂਬੇ ਦੋਸਤੋ ਤੀਜਾ ਚੌਥਾ ਮੰਨ ਕੇ ਕੋਈ ਵੀਰ ਸੌਦਾ ਕਰ ਲੇ। ਤੇ ਮੁੱਲ ਜਿਹੜਾ ਦੋਸਤੋ ਇਸ ਮੱਝ ਦਾ ਫੋਨ ਤੇ ਕੀਤਾ ਜਾਊਗਾ। ਘਰ ਵਾਲਿਆਂ ਦਾ ਕਹਿਣਾ ਸੀ ਵੀ ਜਿਹੜੇ ਵੀਰ ਕਿਸੇ ਖਰੀਦਦਾਰ ਨੇ ਖਰੀਦਣੀ ਆ ਤੇ ਕੰਟੈਕਟ ਸਾਨੂੰ ਜ਼ਰੂਰ ਕਰ ਲੈਣ, ਤੇ ਜਿਸ ਕਿਸੇ ਖਰੀਦਦਾਰ ਵੀਰ ਨੇ ਖਰੀਦਣੀ ਆ ਤੇ ਤੁਸੀਂ ਨੰਬਰ ਜਿਹੜੇ ਆ ਸਕਰੀਨ ਦੇ ਉੱਪਰ ਚੱਲਦੇ ਨੇ, ਨੰਬਰਾਂ ਤੇ ਕਾਲ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਜੇ। ਬਾਕੀ ਖੋਲ ਕੇ ਇੱਕ ਵਾਰੀ ਤੁਹਾਨੂੰ ਜਿਹੜਾ ਦੋਸਤੋ ਤੋਰ ਕੇ ਤਸੱਲੀ ਨਾਲ ਜ਼ਰੂਰ ਦਿਖਾ ਦਿੰਦੇ ਆ। ਹਾਈਟ ਕੱਦ ਮੀਡੀਅਮ ਦੇ ਵਿੱਚ ਕੋਈ ਵੀਰ ਮੰਨ ਕੇ ਸੌਦਾ ਕਰ ਲੇ, ਨਾ ਬਾਹਲੀ ਵੱਡੀ ਤੇ ਨਾ ਹੀ ਦਰਮਿਆਨੀ ਆ। ਵਿਚਲਾ ਸਾਈਜ਼ ਆ ਦੋਸਤੋ ਮੱਝ ਦਾ। ਤੇ ਥਣ ਦੇ ਬਾਅਦ ਜਿੰਨਾ ਵੀ ਆ ਪ੍ਰੋਪਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਦੋਸਤੋ। ਜਿਹੋ ਜੀ ਬਣਤਰ ਆ ਲੇਵੇ ਦੀ, ਆਰਡਰ ਦੀ, ਉਹ ਬਿਲਕੁਲ ਤੁਹਾਡੇ ਸਾਹਮਣੇ ਆ। ਠੀਕ ਆ ਜੀ। ਤੇ ਥਣਾਂ ਦਾ ਆਪਸੀ ਨਿਖੇੜ ਬੇਸ਼ੱਕ ਕੋਈ ਬਾਹਲਾ ਜ਼ਿਆਦਾ ਨਹੀਂਗਾ, ਪਰ ਜਿੰਨੀ ਕੁ ਸਪੇਸ ਹੈਗੀ ਆ ਉਹ ਬਿਲਕੁਲ ਤੁਹਾਡੇ ਸਾਹਮਣੇ ਆ। ਠੀਕ ਆ ਜੀ। ਤੇ ਥਣ ਮੋਟੇ ਆ, ਸਵੈਲਿੰਗ ਆ ਥੋੜੀ ਸੋਜ ਦੇ ਵਿੱਚ ਜ਼ਰੂਰ ਹੈਗੇ ਆ, ਕਿਉਂਕਿ ਕੱਲ ਮਾੜੀ ਜਿਹੀ ਰਾਤ ਤੋਂ ਸੋਜ ਬੜੀ ਪੈ ਗਈ ਥਣਾਂ ਨੂੰ, ਚਾਹੇ ਭਲਾਂ ਦੇ ਵਿੱਚ ਥੋੜਾ ਨਾਰਮਲ ਆਈ ਆ ਤੇ ਚਾਹੇ ਸੋਜ ਆ ਦੋਸਤੋ, ਬਿਲਕੁਲ ਤੁਹਾਡੇ ਸਾਹਮਣੇ ਥਣ ਆ। ਸ਼ੇਪ ਸਾਈਜ਼ ਥਣਾਂ ਦਾ, ਆਕਾਰ ਜਿੰਨਾ ਵੀ ਆ, ਤੁਸੀਂ ਐਨ ਤਸੱਲੀ ਨਾਲ ਦੇਖ ਲਓ। ਠੀਕ ਆ। ਥੋੜੀ ਜੀ ਨਾਰਮਲ ਸੇਵਾ ਸੰਭਾਲ ਹੋਈ ਹੈ ਇਸ ਵਾਰ ਦੋਸਤੋ, ਦੱਸਣ ਮੁਤਾਬਕ ਸੀ ਵੀ ਸੇਵਾ ਸੰਭਾਲ ਜਿਹੜੀ ਆ ਦਰਮਿਆਨੀ ਰਹਿ ਗਈ ਆ, ਇਸ ਕਰਕੇ ਥੋੜਾ ਜਿਹਾ ਲਿੱਸੇਪਣ ਦੇ ਵਿੱਚ ਜਾਂ ਥੋੜਾ ਜਿਹਾ ਨਰਮ ਜਿਹਾ ਨਰਮ ਸੇਵਾ ਵਾਲੇ ਪਾਸੇ ਤੁਹਾਨੂੰ ਨਜ਼ਰ ਆਊਗੀ। ਬਾਕੀ ਕੋਈ ਵੀਰ ਖਰੀਦਦਾਰ ਆ ਰਿਹਾ, ਆਪਦੀ ਤੁਸੀਂ ਤਿੱਪ ਕੇ ਤਸੱਲੀ ਕਰ ਲਿਓ। ਦਿਨ ਦੱਸਣ ਮੁਤਾਬਕ ਆ, ਬਾਕੀ ਤੁਸੀਂ ਫੋਨ ਨੰਬਰ ਜਿਹੜੇ ਆ ਦੋਸਤੋ ਸਕਰੀਨ ਦੇ ਉੱਪਰ ਲੱਗੇ ਆ, ਨੰਬਰਾਂ ਤੇ ਕਾਲ ਕਰਕੇ ਹੋਰ ਵੀ ਗੱਲਬਾਤ ਕਰ ਸਕਦੇ ਜੇ ਵੀ ਰਿਐਲਿਟੀ ਦੇ ਵਿੱਚ ਕਿੰਨੇ ਕੁ ਦਿਨ ਹਜੇ ਬਾਕੀ ਆ, ਪੈਂਡਿੰਗ ਆ। ਠੀਕ ਆ ਜੀ। ਤੇ ਇਹ ਮੱਝ ਆ ਦੋਸਤੋ, ਜਿਸ ਵੀਰ ਖਰੀਦਦਾਰ ਨੇ ਖਰੀਦਣੀ ਆ, ਤੁਸੀਂ ਦਿੱਤੇ ਗਏ ਨੰਬਰਾਂ ਤੇ ਕਾਲ।
ਕਰ ਲਿਓ। ਤੇ ਬਾਕੀ ਦੋਸਤੋ, ਫਿਲਹਾਲ ਅੱਜ ਇਸ ਕਵਰੇਜ ਵਿੱਚ ਇਹ ਮੱਝ ਦਿਖਾਉਣੀ ਸੀ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।